ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਟੋਟੇ ਕੋ ਬੇਗ ਧਾਇਆ। ਸਸਤ ਵਾਖਰ ਤੂੰ ਘਿਨੈ ਨਹੀਂ, ਪਾਪੀ ਬਾਧਾ ਰੇਣ ਆਇਆ। ਸਤਿਗੁਰ ਤੇਰੀ ਆਸ ਆਇਆ, ਪਤਿਤ ਪਾਵਨ ਤੇਰੋ ਨਾਮ ਪਾਰਬ੍ਰਹਮ ਮੈਂ ਏਹਾ ਓਟ ਆਇਆ। ਰਹਾਉ। ਗੰਦਣ ਵੈਣ ਸੁਣਹਿ ਉਰ ਜਾਵਹਿ, ਨਾਮ ਲੈਤ ਅਲਕਾਇਆ। ਨਿੰਦ ਚਿੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ। ਪਰ ਧਨ ਪਰ ਤਨ ਪਰ ਕੀਤੀ ਨਿੰਦਾ, ਖਾਧ ਖਾਹਿ ਹਰਖਾਇਆ। ਸਾਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਣਤ ਛੋਹਾਇਆ। ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰਿ ਆਇਆ। ਨਾਨਕ ਆਹੇ ਸਰਣ ਪ੍ਰਭ ਆਇਓ, ਰਾਖ ਲਾਜ ਅਪਣਾਇਆ। ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰਿ ਆਇਆ। ਨਾਨਕ ਆਹੇ ਸਰਣ ਪ੍ਰਭ ਆਇਓ, ਰਾਖ ਲਾਜ ਅਪਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਪਿੰਡ ਜੀਉ ਜੇਤਾ ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਹੈ। ਆਸਾ ਰਾਗ ਹੈ, ਦਸਵੇਂ ਘਰ ਦਾ ਤੀਜਾ ਸ਼ਬਦ ਤੇ ਲੜੀਵਾਰ ਦਾ 125 ਨੰਬਰ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਪਾਵਨ ਸ਼ਬਦ ਹੈ, ਜੋ ਕਿ ਚਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 402 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰ ਤੇਰੀ ਆਸ ਆਇਆ, ਸਤਿਗੁਰੂ ਮੇਰੇ ਪਰਮਾਤਮਾ, ਹੇ ਮੇਰੇ ਸੱਚੇ ਸਤਿਗੁਰੂ, ਤੇਰੀ ਆਸ ਆਇਆ, ਮੈਨੂੰ ਆਸ ਹੀ ਤੇਰੀ ਹੈ, ਹੋਰ ਕਿਸੇ ਦੀ ਆਸ ਨਹੀਂ ਹੈ। ਪਤਿਤ ਪਾਵਨ ਤੇਰੋ ਨਾਮ ਪਾਰਬ੍ਰਹਮ ਮੈਂ ਏਹਾ ਓਟ ਆਇਆ। ਰਹਾਉ। ਤੇਰਾ ਨਾਮ ਪਤਿਤ ਪਾਵਨ ਹੈ, ਤੇਰਾ ਨਾਮ ਪਾਪੀਆਂ ਦਾ ਉਧਾਰ ਕਰਨ ਵਾਲਾ ਹੈ। ਮੇਰੇ ਸਤਿਗੁਰੂ, ਪਤਿਤ ਪਾਵਨ ਤੇਰੋ ਨਾਮ, ਤੇਰਾ ਨਾਮ ਹੈ ਪਾਪੀਆਂ ਨੂੰ ਵੀ ਤਾਰਨ ਵਾਲਾ। ਮੈਂ ਏਹਾ ਓਟ ਆਇਆ, ਇਹੀ ਮੈਨੂੰ ਤੇਰੀ ਓਟ ਹੈ, ਤੇਰਾ ਆਸਰਾ ਵੀ ਤੂੰ ਮੇਰਾ ਵੀ ਕਲਿਆਣ ਕਰੇਗਾ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਟੋਟੇ ਕੋ ਬੇਗ ਧਾਇਆ। ਰੇ ਮੂੜੇ, ਹੇ ਮੂਰਖ ਮਨਾ, ਤੂੰ ਕਿਉਂ ਢੀਲਾ ਨਾਮ ਜਪਣ ਵੇਲੇ ਕਿਉਂ ਆਲਸ ਕਰਦਾ ਹੈ? ਨਾਮ ਜਪਣ ਵੇਲੇ ਕਿਉਂ ਆਲਸੀ ਹੋਇਆ ਰਹਿਣਾ ਹੈ? ਢੀਲਾ ਭਾਵ ਢਿੱਲਾ ਕਿਉਂ ਫਿਰਦਾ ਹੈ? ਭਾਵ ਉਹ ਆਲਸੀ ਪੁਣੇ 'ਚ ਕਿਉਂ ਫਿਰਦਾ ਹੈ? ਨਾਮ ਜਪਣਾ ਕਰ।
ਟੋਟੇ ਕੋ ਬੇਗ ਧਾਇਆ, ਜਿਹੜਾ ਟੋਟਾ ਹੈ ਉਹਨੂੰ ਪੂਰਾ ਨਫਾ ਕਰਨ ਵਾਸਤੇ ਤੇ ਨਾਮ ਜਪਣਾ ਕਰ, ਤੂੰ ਐਵੇਂ ਹੀ ਭੱਜਿਆ ਫਿਰਦਾ ਹੈ, ਹੋਰ ਹੀ ਟੋਟੇ ਪੂਰੇ ਕਰਦਾ ਫਿਰਦਾ ਹੈ। ਸਸਤ ਵਖਰ ਕੋ ਤੂੰ ਕੀਨੈ ਨਾਹੀ, ਪਾਪੀ ਬਾਧਾ ਰੇਣ ਆਇਆ। ਸਸਤੀ ਵਸਤੂ ਨੂੰ ਵਿਆਜਦਾ ਨਹੀਂ, ਭਾਵ ਨਾਮ ਵਿਆਜਣ ਆਇਆ, ਨਾਮ ਦਾ ਵਪਾਰ ਨਹੀਂ ਕਰਦਾ, ਨਾਮ ਖਰੀਦਣਾ ਨਹੀਂ ਕਰਦਾ। ਪਾਪੀ ਬਾਧਾ ਰੇਣ ਆਇਆ, ਨਿੰਦਿਆ ਚੁਗਲੀ ਰੂਪ ਪਾਪ ਦੇ ਵਿੱਚ ਦਿਨ ਰਾਤ ਬੱਝਿਆ ਰਹਿਣਾ ਹੈ। ਸਤਿਗੁਰ ਤੇਰੀ ਆਸ ਆਇਆ, ਪਤਿਤ ਪਾਵਨ ਤੇਰੋ ਨਾਮ, ਪਾਰਬ੍ਰਹਮ ਮੈਂ ਏਹਾ ਓਟਾਇਆ ਰਹਾਉ। ਮੇਰੇ ਸਤਿਗੁਰੂ, ਮੈਨੂੰ ਤੇਰੀ ਓਟ ਹੈ, ਤੇਰਾ ਹੀ ਇੱਕ ਆਸਰਾ ਹੈ, ਕਿਉਂਕਿ ਆਸਾ ਕਰੀਏ ਰਾਮ ਕੀ ਅਵਰ ਆਸ ਨਿਰਾਸ, ਤੇਰੀ ਹੀ ਆਸ ਹੈ, ਕਿਉਂਕਿ ਤੂੰ ਪਾਪੀਆਂ ਨੂੰ ਪਵਿੱਤਰ ਕਰਨ ਦੇ ਸਮਰੱਥ ਹੈ। ਤੇਰੋ ਨਾਮ ਐਸਾ ਤੇਰਾ ਨਾਮ ਹੈ ਮੇਰੇ ਪ੍ਰਮਾਤਮਾ, ਮੈਂ ਇਸ ਲਈ ਮੈਂ ਤੇਰੀ ਓਟ ਤੱਕੀ ਰਹਾਉ। ਗੰਧਨ ਵੈਣ ਸੁਣਹਿ ਉਰਝਾਵਹਿ, ਨਾਮ ਲੈਤ ਅਲਕਾਇਆ। ਗੰਦੀਆਂ ਗੱਲਾਂ ਸੁਣਨ ਲਈ, ਨਿੰਦਿਆ ਚੁਗਲੀ ਸੁਣਨ ਲਈ, ਈਰਖਾ ਦਵੈਸ਼ ਕਰਨ ਲਈ ਬੜਾ ਐਕਟਿਵ ਰਹਿੰਦਾ ਹੈ, ਬੜਾ ਉਦਮੀ ਰਹਿੰਦਾ ਹੈ, ਪਰ ਨਾਮ ਲੈਤ ਅਲਕਾਇਆ, ਨਾਮ ਲੈਣ ਵੇਲੇ ਆਲਸਪੁਣਾ ਆ ਜਾਂਦਾ ਹੈ। ਨਿੰਦ ਚਿੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ। ਕਹਿੰਦੇ ਨਿੰਦਿਆ ਚੁਗਲੀ ਦੇ ਵਿੱਚ ਦਿਨ ਰਾਤ ਉਲਝਿਆ ਰਹਿੰਦਾ ਹੈ। ਬੂਝੀ ਉਲਟਾਇਆ, ਪਰ ਬੁੱਝਣ ਯੋਗ ਪਰਮੇਸ਼ਰ ਦੀ ਭਗਤੀ ਵੱਲੋਂ ਨਿਰਾ ਹੀ ਉਲਟਾ ਹੈ, ਭਾਵ ਨਾਮ ਜਪਦਾ ਨਹੀਂ ਹੈ, ਨਾਮ ਵੱਲੋਂ ਬਿਲਕੁਲ ਸਖਣਾ ਹੈ, ਪਰ ਜੇ ਗੱਲ ਕਰੀਏ ਨਿੰਦਿਆ ਚੁਗਲੀ ਦਿਨ ਰਾਤ ਕਰਦਾ ਰਹਿੰਦਾ ਹੈ। ਪਰ ਧਨ ਪਰ ਤਨ ਪਰ ਕੀਤੀ ਨਿੰਦਾ, ਅਖਾਦ ਖਾਹੇ ਹਰ ਖਾਇਆ। ਪਰ ਧਨ ਪਰਾਇਆ ਧਨ ਤੱਕਣਾ ਕਰਦਾ ਹੈ, ਪਰ ਤਨ ਪਰਾਏ ਤਨ ਵੱਲ ਤੱਕਦਾ ਹੈ, ਪਰ ਤੇ ਨਿੰਦਾ ਪਰਾਇਆਂ ਦੀ ਨਿੰਦਿਆ ਕਰਦਾ ਹੈ, ਕੋਈ ਹੋਰ ਕੰਮ ਨਹੀਂ ਹੈ। ਚੁਗਲ ਨਿੰਦਕ ਰੁਲ ਮੂਏ, ਇਹਨਾਂ ਦਾ ਕੋਈ ਇਲਾਜ ਨਹੀਂ ਹੈ ਸਤਿਗੁਰੂ ਕਹਿੰਦੇ। ਪਰ ਸਤਿਗੁਰੂ ਕਹਿੰਦੇ ਇਹ ਜਿਹਨੂੰ ਸਤਿਗੁਰੂ ਕਹਿੰਦੇ ਨੇ ਹੱਕ ਪਰਾਇਆ ਨਾਨਕ ਸੂਅਰ ਸੁਗਾਏ। ਇਹ ਪਰਾਇਆ ਤਨ ਪਰਾਇਆ ਧਨ ਪਰਾਈ ਨਿੰਦਿਆ ਚੁਗਲੀ, ਇਹ ਗਲ ਦੀ ਫਾਹੀ ਹੈ। ਇਸ ਲਈ ਅਖਾਦ ਖਾਏ ਹਰ ਖਾਇਆ, ਕਹਿੰਦੇ ਇਹ ਗੰਦ ਖਾ ਕੇ ਖੁਸ਼ ਬੜਾ ਹੁੰਦਾ। ਸੱਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਣਤ ਛੋਹਾਇਆ। ਕਹਿੰਦੇ ਸੱਚ ਧਰਮ ਸੇ ਸੋਚਦਾ ਨਹੀਂ ਹੈ, ਰੁਚ ਨਹੀਂ ਆਵੇ, ਕਦੇ ਰੁਚੀ ਨਹੀਂ ਬਣਦੀ। ਅਖਾਦ ਖਾਹੇ ਹਰ ਖਾਇਆ, ਨਹੀਂ ਆਵੈ ਸਤ ਸੁਣਤ ਛੋਹਾਇਆ। ਕਹਿੰਦੇ ਭਾਈ ਜਦੋਂ ਸੱਚ ਦੀ ਗੱਲ ਆਉਂਦੀ ਹੈ, ਸੱਚ ਸੁਣਦਿਆਂ ਹੀ ਇਹਨੂੰ ਗੁੱਸਾ ਆ ਜਾਂਦਾ ਹੈ। ਸਤਿਗੁਰੂ ਤਾਂ ਹੀ ਕਹਿੰਦੇ ਨੇ ਸਤ ਸੁਣਤ ਛੋਹਾਇਆ, ਭਾਵ ਗੁੱਸਾ ਆ ਜਾਂਦਾ ਹੈ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਇਹਨੂੰ ਗੁੱਸਾ ਆ ਜਾਂਦਾ ਸੱਚ ਦੀ ਗੱਲ ਸੁਣਦਿਆਂ। ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰਨ ਆਇਆ। ਮੇਰੇ ਸਤਿਗੁਰੂ ਤੇਰੇ ਭਗਤਾਂ ਨੂੰ, ਦੀਨਾਂ ਦੇ ਸਤ ਦਿਆਲੂ ਸਤਿਗੁਰੂ, ਕਿਰਪਾਲੂ ਸਤਿਗੁਰੂ ਮੇਰੇ ਪ੍ਰਮਾਤਮਾ ਮੇਰੇ ਠਾਕੁਰ, ਤੇਰੇ ਭਗਤਾਂ ਨੂੰ ਇੱਕ ਤੇਰੀ ਹੀ ਓਟ ਹੈ, ਤੇਰਾ ਹੀ ਆਸਰਾ ਹੈ, ਤੇਰੇ ਤੋਂ ਬਿਨਾਂ ਭਗਤਾਂ ਦੀ ਕੋਈ ਵੀ ਸਾਰ ਲੈਣ ਵਾਲਾ ਨਹੀਂ ਹੈ। ਅਖੀਰਲੀ ਪੰਕਤੀ 'ਚ ਕਹਿੰਦੇ ਨੇ, ਨਾਨਕ ਆਹੇ ਸ਼ਰਨ ਪ੍ਰਭ ਆਇਓ, ਰਾਖ ਲਾਜ ਅਪਮਨਾਇਆ। ਮੇਰੇ ਸਤਿਗੁਰੂ ਕਥਨ ਕਰਦੇ ਨੇ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦੇ ਆ, ਨਾਨਕ ਆਹੇ ਸ਼ਰਨ ਪ੍ਰਭ ਆਇਓ, ਮੇਰੇ ਸਤਿਗੁਰੂ ਮੈਂ ਤੇਰੀ ਸ਼ਰਨ ਵਿੱਚ ਆਇਆ ਤੇ ਤੁਹਾਡੀ ਸ਼ਰਨ ਵਿੱਚ ਆ ਕੇ ਮੈਨੂੰ ਕਿਰਪਾ ਕਰੋ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਜਿਹੜਾ ਤੇਰੀ ਸ਼ਰਨ ਆਉਂਦਾ ਹੈ ਤੂੰ ਉਹਨੂੰ ਕੰਠ ਲਾ ਕੇ ਆਪਣਾ ਬਣਾ ਲੈਣਾ, ਆਪਣਾ ਮਿੱਤਰ ਬਣਾਉਣਾ ਹੈ, ਆਪਣਾ ਦਾਸ ਬਣਾ ਲੈਣਾ ਹੈ। ਪਰ ਜਿਹਨੂੰ ਤੂੰ ਆਪਣਾ ਬਣਾਉਣਾ ਹੈ ਉਹਨੂੰ ਫਿਰ ਡੋਲਣ ਨਹੀਂ ਦਿੰਦਾ, ਉਹਦੀ ਆਪ ਪੈਜ ਰੱਖਣੀ ਕਰਦਾ ਹੈ। ਇਸ ਲਈ ਰਾਖ ਲਾਜ ਅਪਣਾਇਆ, ਮੇਰੀ ਇੱਜ਼ਤ ਰੱਖ ਕੇ ਮੈਨੂੰ ਅਪਣਾਣਾ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।